Diljit Dosanjh ਦੀ sardaar ji three ਫਿਲਮ ਭਾਰਤ ਵਿੱਚ ਬੇਸ਼ੱਕ ਬੈਨ ਹੋ ਚੁੱਕੀ ਹੈ, ਪਰ ਪਾਕਿਸਤਾਨ ਦੇ ਵਿੱਚ ਇਸ ਫਿਲਮ ਨੇ ਧਮਾਲ ਪਾ ਦਿੱਤੀ ਹੈ। ਅਸੀਂ ਗੱਲ ਕਲਾਕਾਰ ਦੀ ਕਰਾਂਗੇ। Diljit Dosanjh ਅਤੇ hania amir ਦੇ ਫਿਲਮ ਨੂੰ ਲੈ ਕੇ ਕਾਫੀ ਵਿਵਾਦ ਹੋਇਆ, ਜਿਸ ਕਰਕੇ ਭਾਰਤ ਵਿੱਚ ਇਹ ਫਿਲਮ ਬੰਦ ਰਹੀ ਹੈ ਹੁਣ ਤੱਕ ਤਾਂ, ਪਰ ਪਾਕਿਸਤਾਨ ਵਿੱਚ ਇਸ ਫਿਲਮ ਨੇ ਰਿਕਾਰਡ ਤੋੜ ਕਮਾਈ ਕੀਤੀ ਹੈ। ਤਾਂ ਪਾਕਿਸਤਾਨੀਆਂ ਨੇ ਇਸ ਫਿਲਮ ਨੂੰ ਖੂਬ ਪਿਆਰ ਦਿੱਤਾ, ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵਿੱਚ ਵੀ ਜਿੱਥੇ-ਜਿੱਥੇ ਇਹ ਫਿਲਮ ਰਿਲੀਜ਼ ਹੋਈ ਹੈ, ਉੱਥੇ ਖੂਬ ਧਮਾਲ ਪਾਈ ਜਾ ਰਹੀ ਹੈ ਇਸ ਫਿਲਮ ਦੇ ਵੱਲੋਂ। ਦੱਸ ਦਈਏ ਕਿ Diljit Dosanjh ਦੀ ਭਾਰਤ ਵਿੱਚ ਬੈਨ, ਪਰ ਪਾਕਿਸਤਾਨ ਵਿੱਚ sardaar ji three ਨੇ ਬੱਲੇ-ਬੱਲੇ ਕਰਵਾ ਦਿੱਤੀ ਹੈ। ਪਹਿਲੇ ਦਿਨ ਰਿਕਾਰਡ ਤੋੜ ਕਮਾਈ ਹੈ ਜਿਹੜੀ Diljit Dosanjh ਦੀ ਫਿਲਮ ਨੇ ਕੀਤੀ ਹੈ। ਮਸ਼ਹੂਰ ਗਾਇਕ Diljit Dosanjh ਲਗਾਤਾਰ ਸੁਰਖੀਆਂ ਦਾ ਹਿੱਸਾ ਬਣੇ ਹੋਏ ਨੇ। ਦੱਸ ਦਈਏ ਕਿ ਦੋਸਾਂਝਾ ਵਾਲਾ ਆਪਣੀ ਫਿਲਮ sardaar ji three ਨੂੰ ਲੈ ਕੇ ਵਿਵਾਦਾਂ ਵਿੱਚ ਨੇ। ਇੱਕ ਪਾਸੇ ਪਾਕਿਸਤਾਨ ਕਲਾਕਾਰ hania amir ਨੂੰ ਲੈ ਕੇ ਉਹ ਲਗਾਤਾਰ ਘਿਰਦੇ ਨਜ਼ਰ ਆ ਰਹੇ ਨੇ। ਬਹੁਤ ਸਾਰੇ ਬਾਲੀਵੁੱਡ ਅਦਾਕਾਰ ਵੀ ਉਹਨਾਂ ਦਾ ਵਿਰੋਧ ਕਰ ਰਹੇ ਨੇ, ਪਰ ਕੁਝ ਕਲਾਕਾਰ ਉਹਨਾਂ ਦੇ ਸਮਰਥਨ ਵਿੱਚ ਵੀ ਆ ਰਹੇ ਨੇ। ਪਰ ਦੂਜੇ ਪਾਸੇ ਉਸ ਫਿਲਮ ਨੇ ਧਮਾਲ ਪਾ ਦਿੱਤੀ ਹੈ। ਤੋ ਇਸ ਤੋਂ ਇਲਾਵਾ ਆਤਮਨਗਰ ਦੇ ਵਿਧਾਇਕ ਨੇ ਵੀ ਵੱਡਾ ਬਿਆਨ ਦਿੱਤਾ ਹੈ। Punjab ਤੋਂ ਦਿਲਜੀਤ ਸਿਰਫ ਇੱਕ ਗਲੋਬਲ ਆਈਕਨ ਨਹੀਂ, ਸਗੋਂ ਆਤਮਨਗਰ ਦਾ ਇੱਕ ਸਤਿਕਾਰ ਸਤਿਕਾਰਯੋਗ ਪੁੱਤਰ ਨੇ, ਜਿਸ ਨੇ ਪੱਗ ਨੂੰ ਗਲੋਬਲ ਰੁਝਾਨ ਅਤੇ ਪੰਜਾਬੀ ਸੱਭਿਆਚਾਰ ਨੂੰ ਮਾਣ ਦਾ ਵਿਸ਼ਾ ਬਣਾਇਆ ਹੈ। ਤਾਂ ਇਹ ਪੰਜਾਬੀ ਫਿਲਮ ਹੈ ਜਿਹੜੀ Diljit Dosanjh ਦੀ, ਉਸਨੇ ਪੂਰੀ ਦੁਨੀਆ ਦੇ ਵਿੱਚ ਧਮਕ ਪਾ ਦਿੱਤੀ ਹੈ। Diljit Dosanjh ਦੇ ਮੇਟ ਗਾਲਾ ਲੁੱਕ ਤੋਂ ਲੈ ਕੇ ਚਮਕੀਲਾ ਵਰਗੀਆਂ ਫਿਲਮਾਂ ਤੱਕ ਉਹਨਾਂ ਨੇ ਇੱਕ ਮਜ਼ਬੂਤ ਸੱਭਿਆਚਾਰ ਪ੍ਰਤੀਨਿਧੀ ਦੀ ਭੂਮਿਕਾ ਨਿਭਾਈ ਹੈ। ਅਜਿਹੀ ਸਥਿਤੀ ਵਿੱਚ ਵਿਧਾਇਕ ਦਾ ਬਿਆਨ ਸਿਰਫ ਇੱਕ ਰਾਜਨੀਤਿਕ ਪ੍ਰਤੀਕਿਰਿਆ ਨਹੀਂ, ਸਗੋਂ Punjab ਦੇ ਮਾਣ ਦੀ ਭਾਵਨਾਤਮਕ ਆਵਾਜ਼ ਵੀ ਬਣ ਗਿਆ ਹੈ। ਲਗਾਤਾਰ ਬਹੁਤ ਸਾਰੇ ਸਿਆਸੀ ਆਗੂਆਂ ਦੇ ਵੱਲੋਂ ਵੀ Diljit Dosanjh ਦਾ ਸਮਰਥਨ ਕੀਤਾ ਜਾ ਰਿਹਾ। ਬਹੁਤ ਸਾਰੇ ਬੀਜੇਪੀ ਦੇ ਆਗੂਆਂ ਨੇ ਵੀ Diljit Dosanjh ਦਾ ਸਮਰਥਨ ਕੀਤਾ ਤੇ ਬਹੁਤ ਸਾਰਿਆਂ ਨੇ ਵਿਰੋਧ ਵੀ ਕੀਤਾ। ਪਰ ਪਾਕਿਸਤਾਨ ਦੇ ਵਿੱਚ ਮੀਡੀਆ ਰਿਪੋਰਟਸ ਦੇ ਹਵਾਲੇ ਨਾਲ ਇਹ ਜਾਣਕਾਰੀ ਦੇ ਰਹੇ ਹਾਂ ਕਿ Diljit Dosanjh ਦੀ ਫਿਲਮ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ ਤੇ ਕਾਫੀ ਕਮਾਈ ਕਰ ਰਹੀ ਹੈ, ਯਾਨੀ ਕਿ ਹਿੱਟ ਜਾ ਰਹੀ ਹੈ।